ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵੈਸੇ ਤਾਂ ਮਸਲੇ ਤੇ ਬਹੁਤ ਸਾਰੀਆਂ ਵਿਚਾਰ ਚਰਚਾ ਹੋ ਚੁੱਕੀਆਂ ਨੇ, ਕਾਫੀ ਚੈਨਲਾਂ ਤੇ ਵੀ ਮੈਂ ਇੰਟਰਵਿਊ ਕਰ ਚੁੱਕੀ ਹਾਂ, ਪਰ ਮੈਨੂੰ ਇੱਕ ਚੀਜ਼ ਸਮਝ ਨਹੀਂ ਆਈ, ਜੋ ਕਾਂਡ ਆਪਣੇ ਪੰਜਾਬ ਦੇ ਵਿੱਚ ਵਾਪਰਿਆ। ਕਈ ਲੋਕਾਂ ਦੀ ਤਰਜਮਾਨੀ ਇਹ ਕਹਿੰਦੀ ਆ ਕਿ ਹਾਂ ਜੀ, ਕਾਨੂੰਨ ਨੂੰ ਆਪਦੇ ਹੱਥ ਵਿੱਚ ਨਹੀਂ ਲੈਣਾ ਚਾਹੀਦਾ ਸੀ। ਕਈ ਲੋਕ ਕਹਿੰਦੇ ਬਹੁਤ ਚੰਗਾ ਕੀਤਾ। ਕਈ ਲੋਕ ਕਹਿੰਦੇ ਆ ਇਹਨਾਂ ਦੀ ਆਪਦੇ ਮਾਵਾਂ ਭੈਣਾਂ ਨਹੀਂ ਸੀ, ਇੱਕ ਔਰਤ ਦੇ ਉੱਤੇ ਵਾਰ ਕਰਨਾ ਚੰਗੀ ਗੱਲ ਨਹੀਂ। ਕਈ ਲੋਕ ਕਹਿ ਰਹੇ ਆ ਕਿ ਹਾਂ, ਜਦੋਂ ਅੱਧ ਨੰਗੇ ਕੱਪੜੇ ਪਾ ਕੇ ਆਉਂਦੀਆਂ ਸੀ ਉਦੋਂ ਚੰਗੀ ਗੱਲ ਸੀ। ਸੋ ਆਪਾਂ ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਦੇਖੋ, ਕਿਸੇ ਦਾ ਕੋਈ ਵਰਜਨ ਨਹੀਂ ਦੇ ਸਕਦਾ, ਆਪਾਂ ਥਿਊਰੀ ਆਪੋ ਆਪਣੀ ਨਾਲ ਚੱਲ ਸਕਦੇ ਹਾਂ। ਸੋ ਜਿਵੇਂ ਕਿ ਮੈਂ ਅੱਗੇ ਵੀ ਕਿਹਾ, ਕੰਟੈਂਟ ਉਹ ਪਾਉਣੇ ਚਾਹੀਦੇ ਆ ਜਿਹੜੇ ਤੁਹਾਡੇ ਪਰਿਵਾਰ ਦੇ ਵਿੱਚ ਵੇਖਣਯੋਗ ਹੋਣ, ਤੁਸੀਂ ਪਰਿਵਾਰ ਦੇ ਵਿੱਚ ਬਹਿ ਕੇ ਉਹਨਾਂ ਕੰਟੈਂਟਾਂ ਨੂੰ ਵੇਖ ਸਕਦੇ ਹੋ, ਉਹਨਾਂ ਦੀ ਕੋਈ ਸਿੱਕਾ ਸਿੱਖਿਆ ਜਿਹੜੀ, ਉਹਨਾਂ ਦਾ ਸਿੱਟਾ ਜਿਹੜਾ ਕੋਈ ਵਧੀਆ ਨਿਕਲਦਾ ਹੋਣਾ ਚਾਹੀਦਾ। ਪਰ ਜੋ ਕੁਛ ਅੱਜ ਪੰਜਾਬ ਦੇ ਹਾਲਾਤ ਨੇ, ਦੇਖੋ ਮੈਨੂੰ ਹੈਰਾਨੀ ਹੈ ਇਸ ਗੱਲ ਤੇ, ਅੱਜ ਜਿਹੜੇ ਲੋਕ ਇਹ ਗੱਲ ਦੀ ਦੁਹਾਈ ਪਾ ਰਹੇ ਆ ਕਿ ਕਾਨੂੰਨ ਨੂੰ ਆਪਣੇ ਹੱਥ ਵਿੱਚ ਨਹੀਂ ਲੈਣਾ ਚਾਹੀਦਾ, ਉਹ ਲੋਕ ਉਦੋਂ ਕਿੱਥੇ ਹੁੰਦੇ ਜਦੋਂ ਸਾਢੇ ਤਿੰਨ ਸਾਲ ਦੀ ਬੱਚੀ ਦੇ ਨਾਲ ਰੇਪ ਹੁੰਦਾ, ਸੱਤ ਸਾਲ ਦੀ ਬੱਚੀ ਦੇ ਨਾਲ ਰੇਪ ਹੁੰਦਾ, ਉਹ ਬੰਦੇ ਤੱਕ ਅਰੈਸਟ ਨਹੀਂ ਕੀਤੇ ਜਾਂਦੇ? ਉਹ ਲੋਕ ਉਦੋਂ ਕਿੱਥੇ ਹੁੰਦੇ ਆ ਜਦੋਂ ਮੰਦਬੁੱਧੀ ਧੀਆਂ ਨੂੰ ਪ੍ਰੈਗਨੈਂਟ ਕਰਕੇ ਛੱਡ ਦਿੱਤਾ ਜਾਂਦਾ? ਉਦੋਂ ਇਹ ਲੋਕ ਕਿੱਥੇ ਜਾਂਦੇ ਆ? ਉਦੋਂ ਸਾਡਾ ਕਾਨੂੰਨ ਕਿੱਥੇ ਜਾਂਦਾ? ਕਾਨੂੰਨ ਠੀਕ ਆ, ਅਸੀਂ ਕਾਨੂੰਨ ਨੂੰ ਮੰਨਦੇ ਆ, ਪਰ ਕਈ ਵਾਰੀ ਸਾਡਾ ਕਾਨੂੰਨ ਵੀ ਇਸ ਤਰੀਕੇ ਦੇ ਨਾਲ ਚੱਲਦਾ ਕਿ ਬੇਗੁਨਾਹ ਲੋਕੀ ਆ ਜਿਹੜੇ ਉਹ ਸਜ਼ਾ ਹੋ ਜਾਂਦੇ ਤੇ ਗੁਨਾਹਗਾਰ ਆ ਜਿਹੜੇ ਉਹ ਸ਼ਰੇਆਮ ਘੁੰਮਦੇ ਨਜ਼ਰ ਆਉਂਦੇ ਨੇ। ਹੁਣ ਗੱਲ ਕਰੀਏ ਆਪਾਂ ਉਹਨਾਂ ਧੀਆਂ ਬਾਰੇ। ਦੇਖੋ, ਸੋਸ਼ਲ ਮੀਡੀਆ ਤੇ ਆਉਣਾ ਕੋਈ ਮਾੜੀ ਗੱਲ ਨਹੀਂ, ਸੋਸ਼ਲ ਮੀਡੀਆ ਤੇ ਆਉਣਾ ਇੱਕ ਚੰਗੀ ਗੱਲ ਆ, ਵਧੀਆ ਗੱਲ ਆ, ਤੁਸੀਂ ਵਧੀਆ ਮੈਸੇਜ ਰੱਖੋ, ਪਰ ਇਹ ਨਹੀਂ ਸੋਸ਼ਲ ਮੀਡੀਆ ਤੇ ਆਣ ਕੇ ਅਸੀਂ ਨੰਗੇਜ਼ਪਨ ਨੂੰ ਦਿਖਾਈਏ, ਅਸੀਂ ਔਰਤਾਂ ਹੋ ਕੇ ਔਰਤਾਂ ਨੂੰ ਗਲਤ ਮੈਸੇਜ ਕਨਵੇ ਕਰੀਏ। ਇਹਦੇ ਨਾਲ ਦੇਖੋ ਸਾਡੇ ਬੱਚਿਆਂ ਤੇ ਕਿੰਨਾ ਬੁਰਾ ਪ੍ਰਭਾਵ ਪੈ ਰਿਹਾ, ਸਾਡੀਆਂ ਬੱਚੀਆਂ ਤੇ ਕਿੰਨਾ ਬੁਰਾ ਪ੍ਰਭਾਵ ਪੈ ਰਿਹਾ ਆ। ਜਿਹੜੇ ਮੇਰੇ ਵੀਰ ਬਹੁਤ ਫਿਲਾਸਫੀ ਝਾੜਦੇ ਆ ਨਾ, ਉਹਨਾਂ ਨੂੰ ਮੇਰੀ ਬੇਨਤੀ ਆ ਵੀ ਇੱਕ ਵਾਰਾਂ ਡਾਟੇ ਕਢਾਓ, ਡਾਟੇ ਕਢਾਓ, ਤੁਹਾਨੂੰ ਪਤਾ ਲੱਗੇ ਕਿ ਅੰਡਰ ਏਜ ਕਿੰਨੀਆਂ ਕੁੜੀਆਂ ਘਰਾਂ ਤੋਂ ਭੱਜ ਕੇ ਵਿਆਹ ਕਰਾ ਰਹੀਆਂ, ਕਿੰਨੇ ਮੁੰਡੇ ਘਰਾਂ ਤੋਂ ਭੱਜ ਕੇ ਵਿਆਹ ਕਰਾ ਰਹੇ ਆ। ਇਹ ਸਿੱਟਾ ਕੀ ਆ? ਕਿਉਂਕਿ ਅੱਜ ਕੱਲ੍ਹ ਹਰ ਇੱਕ ਬੰਦੇ ਦੇ ਹੱਥ ਦੇ ਵਿੱਚ ਮੋਬਾਈਲ ਆ। ਜਿੱਦਾਂ ਦਾ ਵੀ ਅਸੀਂ ਮੋਬਾਈਲ ਤੇ ਵੇਖਦੇ ਹਾਂ, ਅਸੀਂ ਨੈਚੁਰਲੀ ਆਪਦੀ ਲਾਈਫ ਦੇ ਵਿੱਚ ਵੀ ਉੱਦਾਂ ਦਾ ਹੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕਰੋ, ਸਮਾਜ ਦੇ ਵਿੱਚ ਆਓ, ਮੀਡੀਆ ਤੇ ਆਓ, ਪੂਰਾ ਲਿਬਾਸ ਪਾ ਕੇ ਆਓ, ਤੁਸੀਂ ਚੰਗੇ ਕੱਪੜੇ ਪਾ ਕੇ ਆਓ, ਤੁਹਾਨੂੰ ਸੁਣਨ ਵਾਲਾ ਵੀ ਕਵੇ ਕਿ ਹਾਂ, ਕੋਈ ਕੁੜੀ ਆਣ ਕੇ ਬੋਲੀ ਆ ਮੈਕ ਦੇ ਉੱਤੇ ਜਾਂ ਕਿਸੇ ਕੁੜੀ ਨੇ ਵੀਡੀਓ ਬਣਾਈ ਆ। ਇੱਥੇ ਮੈਂ ਜਿੱਥੇ ਉਹਨਾਂ ਕੁੜੀਆਂ ਦਾ ਉਹਨਾਂ ਕਸੂਰ ਨਹੀਂ ਹੈਗਾ ਜਿੰਨਾ ਸਾਡੀ ਗਾਇਕੀ ਦੇ ਵਿੱਚ ਲੱਜਰਤਾ ਆ ਗਈ ਆ, ਜਿੰਨਾ ਸਾਡੇ ਗਾਣਿਆਂ ਦੇ ਵਿੱਚ ਸ਼ਰਮ ਜਿਹੜੀ ਲਾਹੀ ਗਈ ਆ। ਕਿ ਜਿੰਨੀ ਅਸ਼ਲੀਲਤਾ ਸਾਡੇ ਗਾਣਿਆਂ ਦੇ ਵਿੱਚ ਆ ਗਈ ਆ, ਉਸੇ ਅਸ਼ਲੀਲਤਾ ਦੇ ਉੱਤੇ ਵੀਡੀਓ ਬਣਦੀਆਂ ਨੇ, ਉਸੇ ਤਰ੍ਹਾਂ ਵੀਡੀਓ ਬਣਦੀਆਂ ਨੇ। ਫਿਰ ਉਹ ਵੀਡੀਓ ਜਦੋਂ ਵਾਇਰਲ ਹੁੰਦੀਆਂ, ਉਹਨਾਂ ਦੇ ਉੱਤੇ ਮਿਲੀਅਨ ਜਿਹੜੇ ਵਿਊਜ਼ ਚਲੇ ਜਾਂਦੇ ਨੇ। ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਕਿ ਇਹਨਾਂ ਕੁੜੀਆਂ ਨੂੰ ਪ੍ਰਮੋਟ ਕਰਨ ਵਾਲਾ ਕੌਣ ਆ? ਅਸੀਂ ਲੋਕ ਹੀ ਆ ਨਾ, ਆਹੀ ਸਮਾਜ ਆ ਨਾ ਜਿਹਨੇ ਪ੍ਰਮੋਟ ਕੀਤਾ। ਜੇ ਕਿਤੇ ਅਸੀਂ ਉਦੋਂ ਇਹਨਾਂ ਨੂੰ ਇਹ ਚੀਜ਼ਾਂ ਸਮਝਾਉਂਦੇ ਕਿ ਨਹੀਂ, ਇਹ ਚੀਜ਼ਾਂ ਸਹੀ ਨਹੀਂ ਆ, ਇਹ ਗਲਤ ਆ, ਇਹ ਸਮਾਜ ਲਈ ਚੰਗਾ ਮੈਸੇਜ ਨਹੀਂ ਦਿੰਦੀਆਂ, ਤਾਂ ਸ਼ਾਇਦ ਅੱਜ ਇੱਕ ਕਮਲ ਕੌਰ ਜਿਹੜੀ ਕੰਚਨ ਕੁਮਾਰੀ ਨਹੀਂ ਤੇ ਨਾਲ ਆ ਲੁਥਰਾ ਵਰਗੀਆਂ ਅੱਜ ਇੰਨਾ ਆਣ ਕੇ ਹਾਵੀ ਨਹੀਂ ਸੀ ਬੋਲਦੀਆਂ। ਤੇ ਇੱਥੇ ਮੈਂ ਉਹ ਦੀਪਿਕਾ ਲੁਥਰਾ ਨੂੰ ਵੀ ਕਹਿਣਾ ਚਾਹੁੰਦੀ ਆ, ਬੱਚੇ ਤੇਰੀ ਉਮਰ ਦੇਖ ਕੇ ਲੱਗਦਾ ਕਿ ਤੂੰ ਹਜੇ ਛੋਟੀ ਆ ਉਮਰ ਦੀ, ਤੇਰੇ ਲਈ ਇਹੀ ਬੇਨਤੀ ਆ ਕਿ ਇੰਨੀ ਕੰਟਰੋਵਰਸੀ 'ਚ ਪੈਣ ਨਾਲੋਂ ਆਪਣੇ ਆਪ ਦੇ ਵਿੱਚ ਤੂੰ ਸੁਧਾਰ ਕਰ, ਕਿਉਂਕਿ ਦੇਖੋ ਅਸੀਂ ਉਹ ਔਰਤਾਂ ਜਿਹੜੀਆਂ ਸਮਾਜ ਦੀ ਨੀਂਹ ਰੱਖਦੀਆਂ, ਇੱਕ ਸਮਾਜ ਦੀ ਨੀਂਹ ਇੱਕ ਔਰਤ ਦੇ ਸਿਰ ਤੇ ਆ, ਤੇ ਜੇ ਔਰਤਾਂ ਹੀ ਉਸ ਰਾਹ ਦੇ ਉੱਤੇ ਚੱਲ ਪੈਣਗੀਆਂ ਤੇ ਅਸੀਂ ਕੀ ਸਿੱਖਿਆ ਦੇਵਾਂਗੇ, ਸਾਡਾ ਸਮਾਜਿਕ ਚੌਗਿਰਦਾ ਕਿਸ ਤਰ੍ਹਾਂ ਦਾ ਹੋਊਗਾ। ਸੋ ਨਾਲ ਆਪਾਂ ਗੱਲ ਕਰੀਏ ਬੂਟਾ ਸਿੰਘ ਦੀ, ਨਾਲ ਇੱਕ ਹਰਜੀਤ ਸਿੰਘ ਆ, ਇੱਕ ਦੋ ਹੋਰ ਜਾਣੇ ਵੀ ਆਏ ਆ। ਹਰਜੀਤ ਸਿੰਘ ਦਾ ਤਾਂ ਮੈਂ ਕਹਿਣਾ ਚਾਹੁੰਦੀ ਆ ਵੀ ਭਰਾ ਮੇਰੇ, ਇੱਕ ਵੀਡੀਓ ਤੇਰੇ ਖਿਲਾਫ ਵੀ ਵਾਇਰਲ ਹੋ ਰਹੀ ਆ, ਇੱਕ ਲੇਡੀਜ਼ ਤੇਰੇ ਤੇ ਵੀ ਰੇਪ ਕੇਸ ਦੇ ਇਲਜ਼ਾਮ ਲਾ ਰਹੀ ਆ, ਪਹਿਲਾਂ ਤੂੰ ਆਪਣੇ ਆਪ ਦੀ ਸਫਾਈ ਦੇ। ਸੈਕੰਡਲੀ, ਜਿਨ੍ਹਾਂ ਲੋਕਾਂ ਨੂੰ ਇਹ ਚੀਜ਼ ਚੰਗੀ ਲੱਗਦੀ ਸੀ, ਹਾਂ ਨਗੇਜ਼ਪਨ ਚੰਗਾ ਲੱਗਦਾ ਸੀ, ਡਬਲ ਮੀਨਿੰਗ ਵੀਡੀਓ ਚੰਗੀਆਂ ਲੱਗਦੀਆਂ ਸੀ, ਮੈਂ ਕਹਿੰਦੀ ਆ ਵੀ ਉਹ ਆਪਦੇ ਘਰਾਂ 'ਚ ਹੀ ਇੱਕ ਇੱਕ ਸਟੂਡੀਓ ਖੋਲ੍ਹ ਲੈਣ ਤੇ ਆਪਦੇ ਪਰਿਵਾਰਾਂ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਦਿਖਾਈ ਜਾਣ। ਤੁਹਾਨੂੰ ਪਤਾ ਇਹਨਾਂ ਚੀਜ਼ਾਂ ਦਾ ਕਿੱਡਾ ਗਲਤ ਅਸਰ ਪੈ ਰਿਹਾ ਸਾਡੇ ਸਮਾਜ ਦੇ ਵਿੱਚ। ਇਹਨਾਂ ਚੀਜ਼ਾਂ ਨੂੰ ਬੰਦ ਕਰਨ ਦੀ ਬਜਾਏ ਅਸੀਂ ਉਹਨਾਂ ਚੀਜ਼ਾਂ ਨੂੰ ਪ੍ਰਮੋਟ ਕਰ ਰਹੇ ਹਾਂ। ਦੇਖੋ, ਜਿਹੜਾ ਜਿਹਨੇ ਕੀਤਾ, ਕਾਨੂੰਨ ਨੇ ਉਹਦੀ ਸਜ਼ਾ ਉਸ ਬੰਦੇ ਨੂੰ ਦੇਣੀ ਦੇਣੀ ਆ, ਹਨਾ। ਪਰ ਇਹ ਨਹੀਂ ਆ ਕਿ ਵਾਰ-ਵਾਰ ਵਾਰਨਿੰਗ ਦੇਣ ਤੋਂ ਬਾਅਦ ਵੀ ਜਿਹੜੇ ਲੋਕ ਗਲਤ ਕਰਦੇ ਆ, ਫਿਰ ਉਹਨਾਂ ਲਈ ਕੀ ਸਿਧਾਂਤ ਹੋਊਗਾ, ਕੀ ਸਿਧਾਂਤ ਰੱਖਿਆ ਜਾਊਗਾ ਸਾਡਾ? ਕਾਨੂੰਨ ਉਹਨਾਂ ਨੂੰ ਹੱਥ ਨਹੀਂ ਪਾ ਸਕਦਾ, ਸ਼ਰੇਆਮ ਅਸ਼ਲੀਲਤਾ ਫੈਲ ਰਹੀ ਆ, ਤੇ ਜੇ ਕੋਈ ਉਹਨਾਂ ਨੂੰ ਸਮਝਾਉਣ ਦੀ ਗੱਲ ਕਰਦਾ, ਸੋਧਾ ਲਾਉਣ ਦੀ, ਤਾਂ ਉਹਨੂੰ ਅਸੀਂ ਬੜਾ ਕੁਛ ਸੋਸ਼ਲ ਮੀਡੀਆ ਤੇ ਆਣ ਕੇ ਟਰੋਲ ਕਰਦੇ ਹਾਂ। ਦੇਖੋ, ਔਰਤ ਆ ਜਿਹੜੀ, ਧੀ ਆ ਜਿਹੜੀ, ਉਹ ਜੰਮਦੀ ਤਿੰਨੇ ਲੀੜੇ ਕਿਉਂ ਭਾਲਦੀ ਆ? ਐਵੇਂ ਨਹੀਂ ਇਹ ਕਹਾਵਤ ਬਣੀ ਗੀ, ਉਹ ਇਸੇ ਲਈ ਬਣੀ ਆ ਕਿ ਧੀਆਂ ਦੀ ਇੱਜ਼ਤ ਬਹੁਤ ਵੱਡੀ ਆ, ਬਹੁਤ ਵੱਡੀ ਇੱਜ਼ਤ ਆ ਧੀਆਂ ਦੀ। ਇੱਕ ਗਾਇਕ ਨੇ ਗਾਇਆ, ਕੁੜੀਏ ਕਿਸਮਤ ਪੁੜੀਏ ਨੀ, ਐਨਾ ਤੈਨੂੰ ਪਿਆਰ ਦਿਆਂ, ਆਪਣੇ ਹਿੱਸੇ ਦੀ ਮੈਂ ਦੁਨੀਆ ਤੈਥੋਂ ਵਾਰ ਦਿਆਂ। ਤੇ ਇੱਕ ਨੂੰ ਇਹ ਗਾਉਣਾ ਪੈ ਗਿਆ, ਕਿੱਥੋਂ ਜੰਮ ਪਈ ਨੀ ਸਾਡੇ ਘਰ ਬੇਰੀਏ, ਸਿਰਾਂ ਦੀ ਪੱਗ ਲਾਹੁਣ ਲੱਗ ਗਈ। ਹੁਣ ਜਾਂ ਤਾਂ ਉਹ ਵਿਚਾਰਾ ਆਪਦੀ ਪੱਗ ਲਵਾ ਜੂਗਾ ਤੇ ਜਾਂ ਫਿਰ ਬਈ ਉਹ ਬੇਰੀ ਨੂੰ ਛਾਂਗੂਗਾ।
ਵੱਢੂਗਾ ਉਹ ਬੇਰੀ ਨੂੰ। ਕਿਉਂ? ਪੱਗ ਤਾਂ ਸਿਰਾਂ ਦਾ ਤਾਜ ਆ, ਪੱਗ ਤਾਂ ਅਗਲਾ ਥੱਲੇ ਨਹੀਂ ਡਿੱਗਣ ਦਿੰਦਾ, ਪਰ ਉਹ ਬੇਰੀ ਤਾਂ ਵੱਢ ਸਕਦਾ ਨਾ ਜਿਹੜੀ ਬੇਰੀ ਗਲਤ ਆ, ਮਾੜੀ ਆ, ਜਿਹਦੇ ਕੰਡੇ ਵਿੱਚ ਫੈਲ ਜਾਂਦੇ ਨੇ, ਕੰਡਿਆਂ ਦੇ ਵਿੱਚ ਪੱਗ ਅੜ ਕੇ ਡਿੱਗ ਜਾਂਦੀ ਆ। ਪੱਗ ਸਾਡੀ ਸਰਦਾ ਸ਼ਾਨ ਆ, ਸਾਡੀ ਸਰਦਾਰੀ ਆ। ਖਾਸ ਤੌਰ ਤੇ ਲੂਥਰਾ ਜਿਹੜੀ ਕੁੜੀ, ਦੇਖ ਬੱਚੇ, ਮੇਰੀ ਤੇਰੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ, ਪਰ ਮੈਂ ਤੈਨੂੰ ਸਪੈਸ਼ਲੀ ਇਹ ਗੱਲ ਕਹਿੰਦੀ, ਤੂੰ ਹਰ ਵੀਡੀਓ 'ਚ ਵਾਰ-ਵਾਰ ਇਹ ਕਹਿੰਦੀ ਆ ਜੀ ਮੈਂ ਸਿੱਖਾਂ ਦੀ ਕੁੜੀ ਨਹੀਂ ਆ। ਉਹ ਪੰਜਾਬ ਦੀ ਜਾਈ ਆ ਤੂੰ ਧੀ, ਪੰਜਾਬ ਦੀ ਧੀ ਆ ਤੂੰ, ਗੁਰੂਆਂ ਪੀਰਾਂ ਦੀ ਧਰਤੀ ਤੇ ਰਹਿ ਰਹੀ ਆ ਤੂੰ। ਧੀਆਂ ਤਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਚਾਹੇ ਉਹ ਸਿੱਖਾਂ ਦੀ ਹੋਵੇ, ਹਿੰਦੂਆਂ ਦੀ ਹੋਵੇ, ਮੁਸਲਮਾਨਾਂ ਦੀ ਹੋਵੇ, ਧੀ ਤਾਂ ਧੀ ਹੁੰਦੀ ਆ। ਧੀਆਂ ਦੀਆਂ ਇੱਜ਼ਤਾਂ ਬਰਾਬਰ ਹੁੰਦੀਆਂ ਨੇ ਜੇ ਕੋਈ ਸਮਝੇ ਤਾਂ, ਤੇ ਜੇ ਨਾ ਸਮਝੀਏ ਫਿਰ ਅਸੀਂ ਜਾਤੀਵਾਦ 'ਚ ਆਪਣੇ ਆਪ ਨੂੰ ਤਾਂ ਪਹਿਲਾਂ ਹੀ ਬਹੁਤ ਵੰਡੀ ਬੈਠੇ ਆ, ਕਿਉਂਕਿ ਅਸੀਂ ਜਾਤਾਂ ਦੇ ਨਾਂ ਤੇ ਆਪਦੇ ਆਪ ਨੂੰ ਬਹੁਤ ਵੰਡ ਚੁੱਕੇ ਹਾਂ। ਅਸੀਂ ਜਾਤਾਂ ਦੇ ਆਧਾਰ ਤੇ ਲੜਾਈਆਂ ਲੜਨ ਲੱਗ ਗਏ ਹਾਂ, ਪਰ ਨਹੀਂ, ਪਰਮਾਤਮਾ ਨੇ ਇੱਕ ਮਨੁੱਖ ਦੀ ਸਿਰਜਣਾ ਕੀਤੀ ਸੀ, ਇੱਕ ਮਨੁੱਖ ਬਣਾ ਕੇ ਭੇਜਿਆ ਸੀ। ਉਹਨੇ ਨਹੀਂ ਸੀ ਕਿਹਾ ਜਾ ਕੇ ਜਾਤਾਂ ਵਾਤਾਂ ਵੰਡੋ। ਕਦੇ ਵੀ ਤੁਸੀਂ ਜਿਹੜਾ ਬੱਚਾ ਜਨਮ ਲੈਂਦਾ, ਪੰਜ ਸਾਲ ਤੱਕ ਉਹ ਬੱਚੇ ਨੂੰ ਇਹ ਨਹੀਂ ਪਤਾ ਹੁੰਦਾ ਕਿ ਮੈਂ ਕਿਹੜੀ ਜਾਤ ਜਾਂ ਕਿਹੜੇ ਧਰਮ 'ਚ ਜਨਮ ਲਿਆ। ਉਹਨੂੰ ਅਸੀਂ ਸਿਖਾਉਂਦੇ ਹਾਂ, ਅਸੀਂ ਦੱਸਦੇ ਹਾਂ ਉਹਨੂੰ ਵੀ ਸਾਡਾ ਧਰਮ ਆ, ਅਸੀਂ ਇਸ ਜਾਤ ਦੇ ਹਾਂ। ਪਰਮਾਤਮਾ ਨੇ ਤਾਂ ਜਾਤ ਕੋਈ ਨਹੀਂ ਬਣਾ ਕੇ ਭੇਜੀ, ਉਹਨੇ ਤਾਂ ਇੱਕ ਮਨੁੱਖ ਬਣਾ ਕੇ ਭੇਜਿਆ। ਤੇ ਜੇ ਅਸੀਂ ਇਹਨਾਂ ਚੀਜ਼ਾਂ ਨੂੰ ਲੈ ਕੇ, ਹਾਂ ਜੀ ਮੈਂ ਹੋਰ ਧਰਮ ਤੋਂ ਆ, ਨਹੀਂ ਜੀ ਮੈਂ ਹੋਰ ਧਰਮ ਦੀ ਆ, ਮੈਂ ਤਾਂ ਸਿੱਖਾਂ ਨੂੰ ਬਿਲੋਂਗ ਨਹੀਂ ਕਰਦੀ, ਪਰ ਧੀਏ ਰਾਣੀਏ ਤੂੰ ਕਿਸੇ ਦੀ ਤਾਂ ਧੀ ਆ, ਕਿਸੇ ਪਰਿਵਾਰ ਦੀ ਤੂੰ ਜਾਈ ਆ। ਚਾਹੇ ਉਹ ਕੰਚਨਾ ਸੀ, ਉਹ ਵੀ ਕਿਸੇ ਪਰਿਵਾਰ ਦੀ ਜਾਈ ਸੀ, ਚਾਹੇ ਹੋਰ ਬਹੁਤ ਸਾਰੀਆਂ ਕੁੜੀਆਂ ਨੇ, ਤੁਹਾਨੂੰ ਜਨਮ ਦੇਣ ਵਾਲੀਆਂ ਔਰਤਾਂ ਨੇ। ਦੇਖੋ, ਅਸੀਂ ਕਹਿੰਦੇ ਹਾਂ ਕਿ ਹਾਂ ਸਾਡੇ ਘਰੇ ਨਹੀਂ ਕੋਈ ਹਾਲਾਤ, ਹਰ ਇੱਕ ਨੇ ਵੀਰੇ ਮਾੜੇ ਦੇਖੇ ਹੁੰਦੇ ਆ, ਕੋਈ ਚੰਗੇ ਹਾਲਾਤਾਂ 'ਚੋਂ ਨਹੀਂ ਗੁਜ਼ਰਿਆ ਹੁੰਦਾ। ਹੋ ਸਕਦਾ ਜਿਹੜੀ ਮੈਂ ਤੁਹਾਨੂੰ ਇੰਨੀਆਂ ਉਦਾਹਰਨਾਂ ਦੇ ਰਹੀ ਹਾਂ, ਮੈਂ ਖਬਰੇ ਕਿੱਡੇ ਕੁ ਮਾੜੇ ਹਾਲਾਤਾਂ 'ਚੋਂ ਲੰਘੀ ਹਾਂ ਜਾਂ ਲੰਘ ਰਹੀ ਹਾਂ, ਪਰ ਉਹਦਾ ਮਤਲਬ ਇਹ ਨਹੀਂ ਕਿ ਅਸੀਂ ਆਪਦੀਆਂ ਇੱਜ਼ਤਾਂ ਨੂੰ ਦਾਅ 'ਤੇ ਲਾ ਦਈਏ। ਅਸੀਂ ਆਪਦੀਆਂ ਇੱਜ਼ਤਾਂ ਨੂੰ ਦਾਅ 'ਤੇ ਲਾ ਕੇ ਕਮਾਈਆਂ ਕਰੀਏ ਤੇ ਪਰਿਵਾਰਾਂ ਦੀਆਂ ਜਿਹੜੀਆਂ ਅਸੀਂ ਖੁਸ਼ੀਆਂ ਦੇਖੀਏ ਵੀ ਸਾਡਾ ਪਰਿਵਾਰ ਇਸ ਚੀਜ਼ ਨਾਲ ਖੁਸ਼ ਆ। ਤੁਸੀਂ ਇਹ ਦੇਖੋ ਤੁਹਾਡੇ ਉੱਤੇ ਕਿੰਨੇ ਚਿੱਕੜ ਸਿੱਟੇ ਜਾਂਦੇ ਆ, ਕੀ ਕੁਛ ਹੁੰਦਾ। ਮੰਨਿਆ ਕਿ ਹਾਂ ਲੋਕ ਆਪਣੇ ਘਰਾਂ 'ਚ ਨਹੀਂ ਦੇ ਕੇ ਜਾਂਦੇ, ਪਰ ਅਸੀਂ ਉਸ ਤਰੀਕੇ ਦੇ ਨਾਲ ਵੀ ਜ਼ਿੰਦਗੀ ਜਿਉ ਸਕਦੇ ਹਾਂ, ਅਸੀਂ ਪੈਸਾ ਕਮਾ ਸਕਦੇ ਹਾਂ। ਨਾਲੇ ਲੁਧਿਆਣੇ ਵਰਗੇ ਸ਼ਹਿਰ ਦੇ ਵਿੱਚ ਤਾਂ ਇੰਡਸਟਰੀ ਬਹੁਤ ਜ਼ਿਆਦਾ, ਲੁਧਿਆਣੇ ਵਰਗੇ ਸ਼ਹਿਰ ਦੇ ਵਿੱਚ ਤਾਂ ਰੁਜ਼ਗਾਰ ਹੀ ਬਹੁਤ ਜ਼ਿਆਦਾ। ਹਜੇ ਸਾਡੇ ਵਰਗੇ ਪਿੰਡ ਤਾਂ ਆ ਜਾਂਦੇ ਆ ਵੀ ਜਿੰਨਾ ਪਿੰਡਾਂ ਦੇ ਵਿੱਚ ਇੰਡਸਟਰੀਆਂ ਨਹੀਂ, ਰੁਜ਼ਗਾਰ ਨਹੀਂ ਹੈਗਾ ਗਾ, ਪਰ ਲੁਧਿਆਣੇ 'ਚ ਤਾਂ ਰੁਜ਼ਗਾਰ ਵੱਲੋਂ ਕੋਈ ਭੁੱਖਾ ਨਹੀਂ ਮਰ ਸਕਦਾ। ਮੇਰੇ ਪਿੰਡ ਦੇ ਪਤਾ ਨਹੀਂ ਕਿੰਨੇ ਕੁ ਘਰ ਜਿਹੜੇ ਲੁਧਿਆਣੇ ਜਾ ਕੇ ਵਸੇ ਨੇ ਤੇ ਜਿਨ੍ਹਾਂ ਨੇ ਅੱਜ ਉੱਥੇ ਮਕਾਨ ਵੀ ਬਣਾਏ, ਬੜੀ ਵਧੀਆ ਆਪਦੀ ਜ਼ਿੰਦਗੀ ਜਿਉਂ ਰਹੇ ਆ। ਸੋ ਹਰ ਸ਼ਾਰਟਕਟ ਜਿਹੜਾ ਰਸਤਾ ਅਸੀਂ ਅਪਣਾਉਂਦੇ ਆ ਨਾ, ਉਹ ਹਮੇਸ਼ਾ ਸਾਨੂੰ ਬਰਬਾਦੀ ਦੇ ਰਾਹਾਂ ਵੱਲ ਲੈ ਕੇ ਜਾਂਦਾ, ਕਦੇ ਚੰਗਿਆਂ ਰਾਹਾਂ ਤੇ ਨਹੀਂ ਲੈ ਕੇ ਗਿਆ। ਸੋ ਬਰਬਾਦੀ ਆ ਜਿਹੜੀ ਉਹ ਸਾਡੀ ਹੁੰਦੀ ਆ, ਤਮਾਸ਼ਾ ਜਿਹੜਾ ਉਹ ਲੋਕ ਵੇਖਦੇ ਨੇ। ਜੇ ਤੁਸੀਂ ਅੱਧ ਨੰਗੀਆਂ ਹੋ ਕੇ ਨੱਚਦੀਆਂ ਰੀਲਾਂ ਪਾਉਂਦੀਆਂ ਤਾਂ ਵੀ ਲੋਕ ਤੁਹਾਨੂੰ ਵੇਖਦੇ ਨੇ, ਤਮਾਸ਼ਾ ਤੁਹਾਡਾ ਬਣਦਾ, ਲੋਕਾਂ ਦਾ ਕੁਛ ਨਹੀਂ ਜਾਂਦਾ। ਟਰੋਲ ਲੋਕ ਤੁਹਾਨੂੰ ਕਰਦੇ ਨੇ। ਜੇਕਰ ਤੁਹਾਡੇ ਤੇ ਕੋਈ ਮੁਸੀਬਤ ਆਉਂਦੀ ਆ, ਖੁਦਾ ਦਾ ਖਾਸਤਾ ਕੋਈ ਦੁਰਘਟਨਾ ਵਾਪਰ ਜਾਂਦੀ ਆ, ਤਾਂ ਵੀ ਤੁਹਾਡੀਆਂ ਆਈਡੀਆਂ, ਤੁਹਾਡੀਆਂ ਫੋਟੋਆਂ ਲਾ ਲਾ ਕੇ, ਟੈਗ ਕਰ ਕਰਕੇ ਟਰੋਲ ਫੇਰ ਤੁਹਾਨੂੰ ਕੀਤਾ ਜਾਂਦਾ। ਤੇ ਕਿਉਂ ਨਾ ਇਹਦੇ ਨਾਲੋਂ ਅਸੀਂ ਆਪਣਾ ਆਪ ਸੰਭਾਲੀਏ, ਸਮਝਦਾਰ ਬਣੀਏ। ਮੀਡੀਆ ਤੇ ਆਉਣਾ, ਚੰਗੇ ਕੰਮਾਂ ਕਰਕੇ ਆ ਜਾਓ, ਚੰਗੇ ਵਧੀਆ ਬਣੋ, ਜਿਹੜਾ ਲੋਕਾਂ ਨੂੰ ਗੱਲ ਕਰਨ ਦਾ ਮੌਕਾ ਨਾ ਮਿਲੇ। ਇੱਥੇ ਤਾਂ ਚੰਗੀਆਂ ਭਲੀਆਂ ਕੁੜੀਆਂ ਨੂੰ ਨਹੀਂ ਕੋਈ ਛੱਡਦਾ, ਉਹਨਾਂ ਦੀਆਂ ਵੀਡੀਓਆਂ ਤੇ ਗਲਤ ਤੇ ਅਸ਼ਲੀਲ ਕਮੈਂਟ ਕੀਤੇ ਜਾਂਦੇ। ਤੁਸੀਂ ਸੋਚੋ, ਜੇ ਤੁਸੀਂ ਐਦਾਂ ਦੀਆਂ ਡਬਲ ਮੀਨਿੰਗ ਵੀਡੀਓਆਂ ਪਾਓਗੇ ਤਾਂ ਲੋਕ ਤਾਂ ਹਫਸੀ ਤਾਂ ਨੋਚਣ ਲਈ ਤੁਹਾਨੂੰ ਪਹਿਲਾਂ ਤਿਆਰ ਬੈਠੇ ਆ। ਸੋ ਇਹਨਾਂ ਗੱਲਾਂ ਦਾ ਗੁੱਸਾ ਨਾ ਕਰਿਓ। ਇੱਕ ਹੋ ਔਰਤ ਹੋਣ ਦੇ ਨਾਤੇ ਮੇਰੀ ਇਹ ਔਰਤਾਂ ਨੂੰ ਇੱਕ ਬੇਨਤੀ ਆ ਵੀ ਇਹਨਾਂ ਰਾਹਾਂ ਤੇ ਜਾਣ ਨਾਲੋਂ, ਸ਼ਾਰਟਕਟ ਰਸਤੇ ਅਪਣਾਉਣ ਨਾਲੋਂ ਲੰਬੀ ਰੇਸ ਦੇ ਘੋੜੇ ਬਣੋ, ਲੰਮਾ ਦੌੜੋ, ਸਫਲਤਾ ਜਿਹੜਾ ਇੱਕ ਨਾ ਇੱਕ ਦਿਨ ਤੁਹਾਡੇ ਰਾਹ ਜ਼ਰੂਰ ਚੁੰਮੂਗੀ। ਧੰਨਵਾਦ ਜੀ।